ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ, ਖਾਸ ਕਰਕੇ ਵਰਕ ਪਰਮਿਟ ਵਾਲਿਆਂ ਵਾਸਤੇ ਬਹੁਤ ਇੰਪੋਰਟੈਂਟ ਵੀਡੀਓ ਹੈ। ਇੱਕ ਲੈਟਰ ਇਸ਼ੂ ਕੀਤਾ ਜਾ ਰਿਹਾ ਹੈ, ਉਸ ਬਾਰੇ ਡਿਸਕਸ਼ਨ ਕਰਨਾ ਹੈ, ਜਿਹੜਾ ਕਿ ਤੁਹਾਡੇ Passport ਦੀ ਸਟੈਂਪਿੰਗ ਤੋਂ ਬਾਅਦ ਲੈਟਰ ਜਿਹੜਾ ਉਹ ਰਿਫਲੈਕਟ ਹੋ ਰਿਹਾ ਤੁਹਾਡੀ G C Key account ਦੇ ਉੱਤੇ ਜਾਂ ਤੁਹਾਡੇ ਪੋਰਟਲ ਦੇ ਉੱਤੇ, ਜਿੱਥੋਂ ਤੁਸੀਂ ਫਾਈਲ ਲਗਾਈ ਸੀਗੀ। ਤੇ ਉਸ ਲੈਟਰ ਦੇ ਵਿੱਚ ਇੰਟਰਵਿਊ ਦੀ ਗੱਲ ਕੀਤੀ ਜਾ ਰਹੀ ਹੈ, ਤੇ ਉਹ ਕਿਹੜੇ ਇੰਟਰਵਿਊ ਦੀ ਗੱਲ ਕੀਤੀ ਜਾ ਰਹੀ ਹੈ? ਏਅਰਪੋਰਟ ਵਾਲੇ ਇੰਟਰਵਿਊ ਦੀ। ਐਕਚੁਅਲ ਦੇ ਵਿੱਚ ਕੀ ਇਹ ਪੂਰੀ ਕਹਾਣੀ ਹੈ ਤੇ ਕਿੱਦਾਂ ਦਾ ਹੁਣ ਨਵਾਂ ਸੀਨ ਜਿਹੜਾ ਉਹ ਸ਼ੁਰੂ ਹੋਇਆ ਹੈ, ਖਾਸ ਕਰਕੇ ਏਅਰਪੋਰਟ ਦੇ ਉੱਤੇ ਇੰਟਰਵਿਊ ਨੂੰ ਲੈ ਕੇ ਬਕਾਇਦਾ ਤੌਰ ਤੇ ਇਸ ਚੀਜ਼ ਨੂੰ ਡਾਕੂਮੈਂਟਡ ਕਰਨਾ ਸ਼ੁਰੂ ਕਰ ਦਿੱਤਾ ਹੈ Canada ਨੇ। ਬਹੁਤ ਅਲਰਟ ਭਰੀ ਵੀਡੀਓ ਹੈ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਜਿਸ ਦਾ ਇਹ ਲੈਟਰ ਆਇਆ ਹੈ, ਉਸ ਦਾ ਨਾਮ ਕੌਨਫੀਡੈਂਸ਼ੀਅਲ ਰੱਖਾਂਗਾ, ਉਹਦਾ ਐਡਰੈਸ ਕੌਨਫੀਡੈਂਸ਼ੀਅਲ ਹੈ ਤੇ ਉਹਦੀ ਡਾਕੂਮੈਂਟੇਸ਼ਨ ਜਿਹੜੀ ਉਹ ਵੀ ਪੂਰੀ ਤਰ੍ਹਾਂ ਕੌਨਫੀਡੈਂਸ਼ੀਅਲ ਹੈ। ਜਿੱਥੇ ਉਹਦੀ ਕੋਈ ਸਿਕਿਉਰਿਟੀ ਲੀਕ ਨਹੀਂ ਹੁੰਦੀ, ਉਹੀ information ਤੁਹਾਡੇ ਨਾਲ ਸ਼ੇਅਰ ਕਰਨੀ ਹੈਗੀ ਹੈ। ਤੇ ਇਹ information ਸ਼ੇਅਰ ਕਰਨ ਦਾ ਮਕਸਦ ਇਹ ਹੈ ਕਿ ਜੇਕਰ ਕਿਸੇ ਦੂਜੇ ਨਾਲ ਇਦਾਂ ਹੁੰਦਾ ਤਾਂ ਪੈਨਿਕ ਨਹੀਂ ਹੋਣਾ, ਇਹਦੀ ਪ੍ਰੋਪਰ ਤਿਆਰੀ ਕਰਨੀ ਹੈਗੀ ਹੈ। ਤੇ ਹੁਣ Canada ਨੇ ਨਵਾਂ ਇੱਕ ਸਿਸਟਮ ਸ਼ੁਰੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇੰਟਰਵਿਊ ਦੀ ਗੱਲ ਕੀਤੀ ਹੈ। ਯਾਨੀ ਕਿ ਇੱਕ ਐਪਲੀਕੈਂਟ ਹੈ ਐਕਸ, ਜਿਹਨੇ ਫਾਈਲ ਲਗਾਈ ਸੀਗੀ ਤੇ ਜਦੋਂ ਉਹਨੇ ਫਾਈਲ ਲਗਾਈ ਉਹਦਾ Visa ਗ੍ਰਾਂਟ ਹੋਇਆ, work permit L M I A based visa, ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦਾ ਇਹ Visa ਹੈ, ਕਲੋਜ਼ ਵਰਕ ਪਰਮਿਟ ਹੈ। ਹੁਣ ਜਦੋਂ ਇਹ ਫਾਈਲ ਲੱਗੀ ਹੈ, ਉਸ ਫਾਈਲ ਲੱਗਣ ਤੋਂ ਬਾਅਦ ਇਹਦਾ ਰਿਜ਼ਲਟ ਜਿਹੜਾ ਹੈ ਉਹ ਪੋਜ਼ਿਟਿਵ ਆਇਆ, P P R I, P P R passport stamping ਦੇ ਲਈ Passport ਦੇ ਨਾਲ ਭੇਜੀ ਗਈ, Passport ਸਟੈਂਪ ਹੋਣ ਲਈ ਗਿਆ। Passport ਜਦੋਂ ਸਟੈਂਪ ਹੁੰਦਾ ਹੈ, Passport ਸਟੈਂਪ ਹੋ ਕੇ ਤੁਹਾਨੂੰ ਜਦੋਂ ਮੇਲ ਆਂਦੀ ਹੈ, ਮੈਸੇਜ ਆਂਦਾ ਹੈ ਕਿ ਭਈ ਤੁਹਾਡਾ Passport ਜਿਹੜਾ ਉਹ ਤੁਹਾਨੂੰ ਭੇਜਿਆ ਜਾ ਰਿਹਾ ਹੈ, ਉਹਨੂੰ ਕਲੈਕਟ ਕਰ ਲਿਓ। ਇਨ ਬਿਟਵੀਨ ਜਿਹੜੀ ਹੈ ਉਹ ਤੁਹਾਡੇ G C Key ਦੇ ਉੱਤੇ ਇੱਕ ਲੈਟਰ ਰਿਫਲੈਕਟ ਹੁੰਦੀ ਹੈ, ਜਿਹਦੇ ਵਿੱਚ ਇੰਟਰਵਿਊ ਦੀ ਗੱਲ ਕੀਤੀ ਜਾਂਦੀ ਹੈ। ਤੇ ਉਹਦੇ ਵਿੱਚ ਲੈਟਰ ਦੇ ਵਿੱਚ ਲਿਖਿਆ ਕਿ ਉਹ ਪਹਿਲਾਂ ਪੜ੍ਹ ਕੇ ਤੁਹਾਨੂੰ ਸੁਣਾਉਣਾ ਹੈ। Your application to work in Canada has been initially approved by I R C C.
ਯਾਨੀ ਕਿ ਲਿਖਿਆ ਗਿਆ ਕਿ ਤੁਹਾਡਾ ਜਿਹੜਾ ਵਰਕ ਪਰਮਿਟ ਹੈ Canada ਵਿੱਚ ਕੰਮ ਕਰਨ ਦੇ ਲਈ, ਉਹ ਇਨੀਸ਼ੀਅਲ ਤੌਰ ਤੇ, ਮੁੱਢਲੀ ਤੌਰ ਦੇ ਉੱਤੇ ਅਪਰੂਵ ਕਰ ਦਿੱਤਾ ਗਿਆ ਹੈ। The final decision to issue you a work permit and allow you to enter Canada is made after an examination by an officer in Canada. ਉਹਨਾਂ ਨੇ ਕਿਹਾ ਕਿ Canada ਦੇ ਵਿੱਚ ਐਂਟਰੀ ਤੁਹਾਨੂੰ ਦੇਣ ਤੋਂ ਪਹਿਲਾਂ ਤੁਹਾਡਾ ਐਗਜ਼ਾਮੀਨੇਸ਼ਨ ਹੋਵੇਗਾ Canada ਦੇ ਵਿੱਚ, ਯਾਨੀ ਕਿ ਪੋਰਟ ਆਫ ਐਂਟਰੀ ਦੇ ਟਾਈਮ ਜਦੋਂ Canada ਏਅਰਪੋਰਟ ਤੇ ਤੁਸੀਂ ਲੈਂਡ ਕਰੋਗੇ, ਇੱਕ Immigration ਆਫੀਸਰ ਤੁਹਾਡਾ ਇੰਟਰਵਿਊ ਕਰੇਗਾ ਤੇ ਐਗਜ਼ਾਮੀਨੇਸ਼ਨ ਤੋਂ ਬਾਅਦ ਹੀ ਤੁਹਾਨੂੰ ਐਂਟਰੀ ਜਿਹੜੀ ਹੈ ਉਹ Canada ਦੇ ਵਿੱਚ ਦੇਵੇਗਾ। At the time, an officer will assess if you still meet the requirement of the I R P A, ਯਾਨੀ ਕਿ Immigration and Refugee Protection Act ਦੀ ਜੇਕਰ ਤੁਸੀਂ ਰਿਕੁਆਇਰਮੈਂਟ ਪੂਰੀ ਕਰਦੇ ਹੋ ਤਾਂ ਹੀ ਤੁਹਾਨੂੰ ਗਾਂਹ ਐਂਟਰੀ ਦਿੱਤੀ ਜਾਵੇਗੀ, ਤੁਹਾਡੀ ਫਾਈਲ ਦੀ ਜਿਹੜੀ ਅਸੈਸਮੈਂਟ ਕੀਤੀ ਜਾਵੇਗੀ, ਤੇ ਜੇਕਰ ਤੁਸੀਂ ਨਹੀਂ ਪੂਰੀ ਕਰਦੇ ਤਾਂ ਤੁਹਾਨੂੰ ਵਾਪਸ ਵੀ ਕੀਤਾ ਜਾ ਸਕਦਾ ਹੈ। Its regulation and any other Canadian legislation. ਉਹਨਾਂ ਨੇ ਕਿਹਾ ਕਿ ਜਿਹੜੀਆਂ Canada ਦੀਆਂ ਰੂਲ ਕੰਡੀਸ਼ਨਸ ਨੇ ਉਹਨਾਂ ਨੂੰ, ਜਾਂ ਫਿਰ ਕਹਿ ਸਕਦੇ ਕਿ ਜਿਹੜਾ Canada ਦਾ ਲੈਜਿਸਲੇਸ਼ਨ ਹੈ ਉਹਨੂੰ ਧਿਆਨ ਵਿੱਚ ਰੱਖ ਕੇ ਇਹ ਸਾਰਾ ਪ੍ਰੋਸੈਸ ਜਿਹੜਾ ਉਹ ਕੀਤਾ ਜਾ ਰਿਹਾ ਹੈ ਕਿ ਭਈ ਇਦਾਂ ਨਾ ਹੋਵੇ ਕਿ ਤੁਸੀਂ ਕਿਸੇ ਫੇਕ ਡਾਕੂਮੈਂਟੇਸ਼ਨ ਦੇ ਸਿਰ ਦੇ ਉੱਤੇ Canada ਲੈਂਡ ਹੋ ਗਏ ਹੋ। ਹੁਣ ਇਹਦੇ ਵਿੱਚ ਕਈ ਚੀਜ਼ਾਂ ਚੈੱਕ ਕੀਤੀਆਂ ਜਾ ਸਕਦੀਆਂ ਨੇ ਕਿ ਭਈ ਜਿਹੜਾ ਉਹਦਾ IELTS ਦਾ ਜਾਂ ਜਿਹੜਾ ਵੀ ਉਹਨੇ ਲੈਂਗੁਏਜ ਟੈਸਟ ਦਿੱਤਾ ਹੋਏਗਾ, ਉਹ ਤੋਂ ਬੋਲ ਕੇ ਦੇਖਿਆ ਜਾਵੇਗਾ ਕਿ ਭਈ ਕੀ ਉਹ ਅੰਗਰੇਜ਼ੀ ਪ੍ਰੋਪਰ ਬੋਲ ਪਾਉਂਦਾ ਜਾਂ ਨਹੀਂ, ਨੰਬਰ ਇੱਕ ਚੀਜ਼। ਸੈਕੰਡ ਚੀਜ਼ ਇਹ ਦੇਖਿਆ ਜਾਵੇਗਾ ਕਿ ਭਈ ਜਿਹੜਾ ਉਹਨੇ ਵਰਕ Experience ਆਪਣੀ ਫਾਈਲ ਦੇ ਵਿੱਚ ਦਿਖਾਇਆ ਸੀ ਉਹ ਵਾਕਈ ਜੈਨੂਅਨ ਹੈਗਾ, ਉਸ ਚੀਜ਼ ਦੀ Knowledge ਹੈਗੀ ਉਹਨੂੰ ਜਾਂ ਨਹੀਂ ਹੈਗੀ। ਤੀਜੀ ਚੀਜ਼, ਜਿਹੜੇ ਉਹਨੇ ਡਾਕੂਮੈਂਟ ਲਗਾਏ ਆ ਕਿ ਵਾਕਈ ਉਹ ਬੱਚਾ ਕੌਨਫੀਡੈਂਟ ਹੈਗਾ ਹੈ, ਡਾਕੂਮੈਂਟ ਜਿਹੜੇ ਉਹਦੇ ਜੈਨੂਅਨ ਆ ਜਾਂ ਨਹੀਂ ਜੈਨੂਅਨ ਹੈਗੇ। ਜਿਹੜੀ ਉਹਦੇ ਅਕਾਊਂਟ 'ਚ ਸੈਲਰੀ ਕ੍ਰੈਡਿਟ ਹੋ ਰਹੀ ਹੈ ਕਿ ਵਾਕਈ ਹੋ ਰਹੀ ਹੈ ਜਾਂ ਕੁਝ ਐਡੀਟਿੰਗ ਵਗੈਰਾ ਜਾਂ ਕੁਝ ਹੋਰ ਕੁਝ ਹੈਗਾ ਹੈ, ਇਹ ਸਭ ਚੀਜ਼ਾਂ ਚੈੱਕ ਕੀਤੀਆਂ ਜਾ ਸਕਦੀਆਂ। ਉਸ ਤੋਂ ਬਾਅਦ ਜਿਸ ਜੌਬ ਦੇ ਲਈ ਉਹਨੇ ਅਪਲਾਈ ਕੀਤਾ ਹੈ ਕਿ ਉਹਦੇ ਲਈ ਉਹ ਐਲੀਜੀਬਲ ਹੈਗਾ ਹੈ, ਕਿ ਉਹ ਕੰਮ ਉਹਨੂੰ ਆਉਂਦਾ ਹੈਗਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜੱਜ ਕੀਤੀਆਂ ਜਾਣਗੀਆਂ। EMPLOYER ਬਾਰੇ ਪੁੱਛਿਆ ਜਾ ਸਕਦਾ ਹੈ ਤੇ ਉਸ ਬੱਚੇ ਦੀ ਇੰਡੀਅਨ ਪ੍ਰੋਫਾਈਲ ਬਾਰੇ ਪੁੱਛਿਆ ਜਾ ਸਕਦਾ ਕਿ ਇੰਡੀਆ ਦੇ ਵਿੱਚ ਉਹ ਕੀ ਕਰਦਾ ਸੀਗਾ, ਕਦੋਂ ਉਹਨੇ ਪਲੱਸ ਟੂ ਕੀਤੀ, ਕਦੋਂ ਕੋਰਸਸ ਕੀਤਾ, ਜੇ ਕੋਈ ਕੋਈ I T I, X Y Z ਕੁਛ ਵੀ ਅਗਰ ਹੋਰ ਕੀਤਾ ਹੋਏਗਾ ਤੇ ਕੋਈ ਵੋਕੇਸ਼ਨਲ ਕੋਰਸ ਕੀਤਾ, ਕਦੋਂ ਕੀਤਾ, ਤੇ ਕੋਰਸ ਕਰਨ ਤੋਂ ਬਾਅਦ ਉਹਨੂੰ Experience ਕਿੰਨੇ ਟਾਈਮ ਦਾ, ਤੇ ਜਿਹੜਾ Experience ਹੈ ਕਿ ਉਹ ਜੈਨੂਅਨ ਹੈ ਜਾਂ ਨਹੀਂ ਜੈਨੂਅਨ। ਸੋ ਇਸ ਤਰੀਕੇ ਦੇ ਕੁਐਸਚਨ ਜਿਹੜੇ ਆ ਉਹ ਪੁੱਛੇ ਜਾ ਸਕਦੇ ਆ ਇੰਟਰਵਿਊ ਦੇ ਟਾਈਮ ਤੇ। ਹੁਣ ਗੱਲ ਸਿੱਧੀ ਜਿਹੀ ਹੈ, ਤੁਹਾਡਾ Visa ਆ ਗਿਆ, ਏਜੰਟ ਨੂੰ ਵੀ ਆਪਾਂ ਪੈਸੇ ਦੇ ਦਿੰਨੇ ਹੁੰਨੇ ਮੋਸਟਲੀ, ਪਰ ਐਕਚੁਅਲ ਦੇ ਵਿੱਚ ਕੀ ਤੁਹਾਨੂੰ Canada 'ਚ ਐਂਟਰੀ ਮਿਲੇਗੀ, ਇੱਕ ਬਹੁਤ ਵੱਡਾ ਕੁਐਸਚਨ। ਤੇ Canada 'ਚ ਐਂਟਰੀ ਤਾਂ ਮਿਲੇਗੀ ਜੇਕਰ ਤੁਹਾਡੀ ਫਾਈਲ 'ਚ ਦਮ ਹੋਵੇਗਾ। ਜੇ ਫਾਈਲ 'ਚ ਦਮ ਨਹੀਂ ਹੈਗਾ ਤਾਂ ਭਈ ਨਹੀਂ, ਤੁਹਾਡੇ 'ਚ ਦਮ ਨਹੀਂ ਹੈਗਾ ਤਾਂ ਨਹੀਂ। ਇਹ ਨਹੀਂ ਹੈਗਾ ਕਿ ਤੁਸੀਂ ਫੇਕ ਕੋਈ ਡਾਕੂਮੈਂਟ ਲਗਾ ਕੇ ਤੇ ਇੱਦਾਂ ਜਹਾਜ਼ੇ ਚੜ੍ਹ ਕੇ ਤੇ Canada ਦੇ ਵਿੱਚ ਹੁਣ ਵਰਕ ਪਰਮਿਟ ਤੇ ਚੱਲ ਜਾਓਗੇ।
EMPLOYER eligible ਆ, ਉਹਨਾਂ ਨੇ ਚੈੱਕ ਕਰ ਲਿਆ, ਮਤਲਬ ਤੁਸੀਂ ਐਲੀਜੀਬਲ ਹੋ, ਚੈੱਕ ਕਰ ਲਿਆ, ਪਰ ਤੁਹਾਨੂੰ ਉਹ ਮਿਲਣਾ ਵੀ ਚਾਹੁੰਦੇ ਆ, ਤੁਹਾਡੇ ਨਾਲ ਇੰਟਰੈਕਟ ਵੀ ਹੋਣਾ ਚਾਹੁੰਦੇ। ਜਿਵੇਂ ਯੂ ਐਸ ਇੰਟਰਵਿਊ ਕਰਦਾ ਨਾ, ਇਹ ਵੀ ਇੰਟਰਵਿਊ ਕਰਨਾ ਚਾਹੁੰਦੇ ਹੁਣ ਤੁਹਾਡਾ ਕਿ ਭਈ ਤੁਸੀਂ ਵਾਕਈ ਉਸ ਕੰਪਨੀ ਦੇ ਲਾਇਕ ਹੈਗੇ ਹੋ, ਕੀ ਤੁਸੀਂ ਸਰਵਾਈਵ ਕਰ ਸਕਦੇ ਹੋ ਉੱਥੇ, ਕੀ ਤੁਹਾਡੀ ਜਿਹੜਾ ਲੈਂਗੁਏਜ ਟੈਸਟ ਆ ਉਹ ਜੈਨੂਅਨ ਹੈ, ਕੀ ਤੁਹਾਡਾ ਜਿਹੜਾ ਬਾਕੀ ਡਾਕੂਮੈਂਟੇਸ਼ਨ ਉਹ ਜੈਨੂਅਨ ਹੈਗੀ ਹੈ। ਪਰ ਫਿਲਹਾਲ ਦੀ ਘੜੀ ਇਸ ਮੁੰਡੇ ਵਾਸਤੇ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਤੇ ਸਭ ਕੁਝ ਜੈਨੂਅਨ ਹੈ। ਬਟ ਐਕਚੁਅਲ ਦੇ ਵਿੱਚ ਕੀ ਹੈ ਕਿ ਜਦੋਂ ਕਿਤੇ ਗਲਤ ਪਾਸੇ ਆਪਾਂ ਫਸ ਜਾਂਦੇ ਹਾਂ, ਉਦੋਂ ਆਪਣੀ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਏਜੰਟ ਸਾਨੂੰ ਦੱਸਦਾ ਨਹੀਂ ਕੀ ਕੁਛ ਹੈ ਤੇ ਉਹ ਬਣਾ ਕੇ ਸਾਰਾ ਕੁਛ ਲਾਈ ਜਾਂਦਾ ਹੈ। ਇਹ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ, ਤੁਹਾਡੀ ਫਾਈਲ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇ ਇਦਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਪਹਿਲੀ ਗੱਲ ਪ੍ਰਮਾਤਮਾ ਕਰੇ ਕਿਸੇ ਨਾਲ ਨਾ ਹੋਵੇ, ਆਪਣੇ ਏਜੰਟ ਤੋਂ ਸਾਰੀ ਫਾਈਲ ਮੰਗਵਾਓ, ਖੁਦ ਤਿਆਰੀ ਕਰੋ, ਏਜੰਟ ਤੋਂ ਵੀ ਤਿਆਰੀ ਕਰੋ ਤੇ ਕੋਸ਼ਿਸ਼ ਕਰੋ ਕਿ ਹਰ ਇੱਕ ਜਿਹੜਾ ਸੰਭਾਵੀ ਕੁਐਸਚਨ ਹੋ ਸਕਦਾ ਉਹਦੀ ਤਿਆਰੀ ਕਰਕੇ ਜਾਓ ਕਿ ਤੁਹਾਨੂੰ ਉੱਥੇ ਸੇਫ ਲੈਂਡਿੰਗ ਹੋਵੇ ਤੇ ਤੁਸੀਂ ਬਾਹਰ ਜਾ ਸਕੋ, ਐਗਜ਼ਿਟ ਲੈ ਸਕੋ ਏਅਰਪੋਰਟ ਤੋਂ, ਤੁਹਾਡਾ ਐਗਜ਼ਾਮ ਜਿਹੜਾ ਉਹ ਕਲੀਅਰ ਹੋ ਸਕੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਅਸੀਂ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।